ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਦੋਸਤੋ, ਅੱਜ ਤੁਹਾਨੂੰ ਅਸੀਂ ਇਸ ਵੀਡੀਓ ਦੇ ਵਿੱਚ ਦੱਸਣ ਜਾ ਰਹੇ ਹਾਂ, ਜਾਣਕਾਰੀ ਦੇਣ ਜਾ ਰਹੇ ਹਾਂ ਕਿ ਜਿਹੜਾ ਬੀਮਾ ਹੈ, ਠੀਕ ਹੈ, ਉਹ ਕੀ ਹੁੰਦਾ ਹੈ। ਅਤੇ ਜ਼ਿਆਦਾਤਰ ਬੀਮੇ ਨੂੰ ਲੋਕੀ LIC ਦੇ ਨਾਂ 'ਤੇ ਜਾਣਦੇ ਨੇ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ LIC ਬੀਮਾ, ਠੀਕ ਹੈ। ਪਰ ਇਹ ਜ਼ਰੂਰੀ ਨਹੀਂ ਹੈ ਕਿ ਉਹ ਬੀਮਾ ਜਿਹੜਾ LIC ਦਾ ਹੀ ਹੋਵੇ, ਉਹ ਕਿਸੇ ਵੀ ਕੰਪਨੀ ਦਾ ਹੋ ਸਕਦਾ ਹੈ, ਠੀਕ ਹੈ, ਚਾਹੇ ਉਹ ਬਜਾਜ ਦਾ ਹੋਵੇ, ਚਾਹੇ HDFC bank ਨੇ ਉਹ ਕੀਤਾ ਹੋਵੇ। ਆਪਾਂ ਅੱਜ ਗੱਲ ਕਰਾਂਗੇ ਸਿਰਫ ਬੀਮਾ ਕੀ ਹੁੰਦਾ ਹੈ। ਆਪਾਂ ਇਹ ਨਹੀਂ ਕਹਿ ਰਹੇ ਕਿ ਜਿਹੜਾ ਬੀਮਾ ਹੈ ਉਹ LIC ਦਾ ਕੀ ਹੁੰਦਾ ਹੈ। ਆਪਾਂ ਸਿਰਫ ਗੱਲ ਕਰਨੀ ਹੈ ਕਿ ਜਿਹੜਾ ਬੀਮਾ ਹੈ ਉਹ ਕੀ ਹੁੰਦਾ ਹੈ, ਕਿਵੇਂ ਕੰਮ ਕਰਦਾ ਹੈ ਅਤੇ ਪੈਸੇ ਉਹਦੇ ਵਿੱਚ ਕਿਵੇਂ ਮਿਲਦੇ ਨੇ, ਠੀਕ ਹੈ, ਅਤੇ ਬੀਮੇ ਦਾ ਸਾਨੂੰ ਲਾਭ ਕੀ ਹੋਣ ਵਾਲਾ ਹੈ ਅਤੇ ਇਹ ਕੀ ਹੁੰਦਾ ਹੈ, ਪੈਸੇ ਕਿਵੇਂ ਮਿਲਦੇ ਨੇ ਅਤੇ ਲਾਭ ਕੀ ਹੋਣ ਵਾਲਾ ਹੈ, ਇਹ ਸਾਰਾ ਕੁਝ ਤੁਹਾਨੂੰ ਇਸ ਵੀਡੀਓ 'ਚ ਦੇਖਣ ਨੂੰ ਮਿਲੇਗਾ। ਤਾਂ ਦੋਸਤੋ, ਜਿਨ੍ਹਾਂ ਭੈਣ ਭਰਾਵਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦੇਣਾ। ਤਾਂ ਦੋਸਤੋ, ਸਭ ਤੋਂ ਪਹਿਲਾਂ ਤੁਹਾਨੂੰ ਦੱਸਾਂਗੇ ਕਿ ਜਿਹੜੀ ਇਹ LIC ਹੈ, ਠੀਕ ਹੈ, ਆਪਾਂ LIC ਨੂੰ ਅੱਗੇ ਲੈ ਕੇ ਚੱਲਦੇ ਹਾਂ, ਬਾਕੀ ਜਿਹੜੀਆਂ ਕੰਪਨੀਆਂ ਉਹਨਾਂ ਨੂੰ ਸਾਈਡ ਵਿੱਚ ਰੱਖਦੇ ਹਾਂ, ਠੀਕ ਹੈ, ਤੁਹਾਨੂੰ ਸਮਝਣਾ ਸੌਖਾ ਹੋਏਗਾ, ਠੀਕ ਹੈ। ਉਮੀਦ ਕਰਦਾ ਤੁਹਾਨੂੰ ਮੇਰੀ ਗੱਲ ਇਹ ਸਮਝ ਗਏ ਹੋਣਗੇ ਕਿ ਆਪਾਂ ਗੱਲ ਕਰਨੀ ਹੈ ਸਿਰਫ ਬੀਮੇ ਦੀ, ਕੰਪਨੀ ਦੀ ਕੋਈ ਗੱਲ ਨਹੀਂ ਕਰਨੀ। ਪਰ ਫਿਰ ਵੀ ਆਪਾਂ ਗੱਲ ਕਰਦੇ ਹਾਂ LIC, ਕਿਉਂਕਿ LIC ਤੋਂ ਲੋਕੀ ਜ਼ਿਆਦਾ ਪਛਾਣਦੇ ਕਿ LIC ਕੀ ਹੁੰਦਾ, ਬੀਮਾ ਹੁੰਦਾ, ਠੀਕ ਹੈ। ਤਾਂ ਹੁਣ ਆਪਾਂ ਗੱਲ ਕਰਦੇ ਹਾਂ, ਕੋਈ ਬੰਦਾ ਜੇ LIC ਦੀ ਕੰਪਨੀ ਦੇ ਵਿੱਚ ਬੀਮਾ ਕਰਵਾਉਂਦਾ ਹੈ, ਠੀਕ ਹੈ, ਤਾਂ ਉਸ ਨੂੰ ਕੀ ਫਾਇਦਾ ਹੋਣ ਵਾਲਾ ਹੈ। ਹੁਣ ਦੋਸਤੋ, ਉਰੇ ਦੋ ਤਰੀਕੇ ਦੇ ਨਾਲ ਫਾਇਦੇ ਹੁੰਦੇ ਨੇ, ਉਹ ਤੁਹਾਨੂੰ ਆਪਾਂ ਹੁਣ ਇਸ ਵੀਡੀਓ ਦੇ ਵਿੱਚ ਦੱਸਣ ਜਾ ਰਹੇ ਹਾਂ। ਤਾਂ ਦੋਸਤੋ, ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਜਿਹੜਾ ਬੀਮਾ ਹੈ, ਠੀਕ ਹੈ, ਜਿਹਨੂੰ ਆਪਾਂ ਇੰਸ਼ੋਰੈਂਸ ਵੀ ਕਹਿ ਦਿੰਦੇ ਹਾਂ, ਇਹ ਕੀ ਹੁੰਦਾ ਹੈ। ਇੰਸ਼ੋਰੈਂਸ ਦਾ ਮਤਲਬ ਹੁੰਦਾ ਹੈ ਕਿ ਕਿਸੇ ਦੇ ਨਾਲ ਇੱਕ ਸ਼ਰਤ ਟਾਈਪ ਆਪਾਂ ਗੱਲ ਕਰਨੀ ਹੈ ਕਿ ਤੂੰ ਜੇ ਸਾਨੂੰ ਇੰਨਾ ਕੁਛ ਦੇਵੇਂਗਾ, ਠੀਕ ਹੈ, ਅਤੇ ਅਸੀਂ ਤੁਹਾਨੂੰ ਇੰਨਾ ਕੁਛ ਦੇਵਾਂਗੇ ਜੇ ਤੈਨੂੰ ਕੁਛ ਉਨੀ ਇੱਕੀ ਹੁੰਦੀ ਆ। ਹੁਣ ਆਪਾਂ ਐਗਜੈਂਪਲ ਦੇ ਨਾਲ ਸਮਝਦੇ ਹਾਂ। ਮੰਨ ਲਓ LIC ਦੇ ਵਿੱਚ, ਠੀਕ ਹੈ, ਕੋਈ ਬੰਦਾ ਬੀਮਾ ਕਰਵਾਉਂਦਾ ਹੈ। ਹੁਣ ਆਪਾਂ ਲੈ ਕੇ ਚੱਲਦੇ ਹਾਂ, ਜੇ ਉਹ ਬੰਦਾ 20 ਸਾਲ ਦਾ ਬੀਮਾ ਕਰਵਾਉਂਦਾ ਹੈ, ਚਾਹੇ 10 ਸਾਲ ਦਾ ਬੀਮਾ ਕਰਵਾਉਂਦਾ ਹੈ, ਠੀਕ ਹੈ। ਹੁਣ ਆਪਾਂ ਇੱਕ ਲੰਬੀ ਲਾਈਨ ਖਿੱਚ ਕੇ ਆਪਾਂ ਮੰਨ ਲੈਂਦੇ ਹਾਂ ਕਿ ਇਹ ਪਹਿਲਾ ਸਾਲ ਹੈ ਅਤੇ ਉਹਨੇ 10 ਸਾਲ ਪੈਸਾ ਭਰਨਾ ਹੈ, ਠੀਕ ਹੈ। ਤੁਸੀਂ ਧਿਆਨ ਨਾਲ ਸਮਝਣਾ, ਜੇ ਕੋਈ ਨਾ ਸਮਝ ਆਵੇ ਦੋਸਤੋ, ਕਮੈਂਟ ਵਿੱਚ ਜ਼ਰੂਰ ਤੁਸੀਂ ਦੱਸਣਾ ਹੈ, ਤਾਂ ਜੋ ਅਸੀਂ ਇੱਕ ਹੋਰ ਵੀਡੀਓ ਬਣਾ ਦਈਏ ਜਿਸ ਦੇ ਵਿੱਚ ਤੁਹਾਨੂੰ ਪਤਾ ਲੱਗ ਸਕੇ ਕਿ ਜਿਹੜੀ ਤੁਹਾਡੀ ਵੀ ਕੋਈ ਵੀ ਜਾਣਕਾਰੀ ਅਧੂਰੀ ਰਹਿ ਗਈ, ਅਸੀਂ ਉਹ ਪੂਰਾ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਇਸ ਬੰਦੇ ਨੇ, ਕੋਈ ਵੀ ਬੰਦੇ ਨੇ LIC ਦਾ ਬੀਮਾ ਲੈ ਲਿਆ, ਠੀਕ ਹੈ, ਹੁਣ 2024 ਦੇ ਵਿੱਚ ਸ਼ੁਰੂ ਕਰਵਾ ਲਿਆ, ਠੀਕ ਹੈ, 10 ਸਾਲ ਦਾ ਲੈ ਲਿਆ, ਯਾਨੀ ਕਿ 34 ਦੇ ਵਿੱਚ ਇਹ ਬੀਮਾ ਹੈ ਜਿਹੜਾ ਇਹ ਪੂਰਾ ਹੋ ਜਾਏਗਾ, ਠੀਕ ਹੈ। ਹੁਣ ਬੀਮਾ ਕੀ ਹੈ? ਬੀਮਾ ਲੈਂਦਾ ਹੈ ਉਹ ਬੰਦਾ, ਕਹਿੰਦਾ ਵੀ ਮੈਨੂੰ ਤੂੰ 1 ਲੱਖ ਦਾ ਬੀਮਾ ਕਰ ਦੇ। ਹੁਣ 1 ਲੱਖ ਦਾ ਬੀਮਾ ਹੈ ਜਿਹੜਾ, ਸਰਕਾਰ ਹੈ ਜਿਹੜੀ, ਯਾਨੀ ਕਿ ਕੰਪਨੀ ਹੈ ਜਿਹੜੀ, ਉਹ 1 ਲੱਖ ਨੂੰ 10 ਸਾਲਾਂ ਦੇ ਵਿੱਚ ਡਿਵਾਈਡ ਕਰ ਦੇਗੀ ਅਤੇ ਉਸ ਹਿਸਾਬ ਨਾਲ ਉਹਦੀ ਸਾਲ ਦੀ ਹੈ ਜਿਹੜੀ ਕਿਸ਼ਤ ਬਣਾ ਦੇਗੀ, ਠੀਕ ਹੈ। ਹੁਣ ਇਹ ਬੰਦਾ ਹੈ ਜਿਹੜਾ ਉਰੇ ਪਰਸਨ ਜਿਹਨੇ ਬੀਮਾ ਕਰਾਇਆ ਸੀ LIC ਦਾ, ਠੀਕ ਹੈ, ਇਹ ਬੰਦਾ ਕੀ ਕਰੇਗਾ? ਇਹ ਪੈਸੇ ਜਮ੍ਹਾਂ ਕਰਾਉਣੇ ਸ਼ੁਰੂ ਕਰ ਦੇਗਾ, ਠੀਕ ਹੈ। ਇਹ ਬੰਦਾ ਹੁਣ ਪੈਸੇ ਜਮ੍ਹਾਂ ਕਰਾਉਣੇ ਸ਼ੁਰੂ ਕਰ ਦਿੰਦਾ ਹੈ, ਉਹ ਯਾਨੀ 2034 ਤੱਕ ਪੈਸੇ ਜਮ੍ਹਾਂ ਕਰਾ ਦਿੰਦਾ ਹੈ। ਹੁਣ ਕੀ ਹੁੰਦਾ ਹੈ, ਜਿਹੜਾ ਇਸ ਬੰਦੇ ਦਾ 10 ਸਾਲਾਂ ਦੇ ਵਿੱਚ ਜਿੰਨਾ ਪੈਸਾ ਗਿਆ ਹੈ, ਮੰਨ ਲਓ ਆਪਾਂ ਮੋਟੀ ਮੋਟੀ ਗੱਲ ਕਰ ਲਈਏ, ਜਿਹੜਾ 10 ਸਾਲਾਂ ਦੇ ਵਿੱਚ ਪੈਸਾ ਗਿਆ ਉਹ 1 ਲੱਖ ਗਿਆ, ਠੀਕ ਹੈ, 1 ਲੱਖ ਰੁਪਈਆ ਗਿਆ ਇਸ ਬੰਦੇ ਦਾ। ਤਾਂ ਇਸ ਨੂੰ ਕੰਪਨੀ ਕੀ ਦੇਵੇਗੀ 10 ਸਾਲਾਂ ਦੇ ਵਿੱਚ? ਇਸ ਨੂੰ ਕੰਪਨੀ ਦੇਵੇਗੀ ਨਾਲ ਵਿਆਜ ਲਾ ਕੇ, ਜਿੰਨਾ ਵੀ ਕੰਪਨੀ ਦੇ ਉਸ ਸਕੀਮ ਦੇ ਵਿੱਚ ਜੋ ਵਿਆਜ ਹੋਏਗਾ ਉਹ ਪਲੱਸ ਕਰਕੇ ਇਸ ਨੂੰ ਦੇ ਦੇਗੀ 10 ਸਾਲਾਂ ਦੇ ਬਾਅਦ, ਠੀਕ ਹੈ। ਇੱਕ ਤਾਂ ਇਸ ਤਰੀਕੇ ਦੇ ਨਾਲ ਪੈਸਾ ਹੁੰਦਾ ਹੈ। ਇਹ ਆਪਾਂ ਇੱਕ ਗੱਲ ਕਰ ਸਕਦੇ ਹਾਂ, ਇੱਕ ਆਪਣਾ ਪੈਸਾ ਹੌਲੀ ਹੌਲੀ ਆਪਾਂ ਪੈਸਾ ਦਿੱਤਾ, ਠੀਕ ਹੈ, ਅਤੇ ਇਹ ਆਪਾਂ ਨੂੰ ਟੋਟਲ ਹੋ ਕੇ ਉਰੇ ਵਿਆਜ ਸਮੇਤ ਆਪਾਂ ਨੂੰ ਮਿਲ ਗਿਆ, ਠੀਕ ਹੈ। ਹੁਣ ਗੱਲ ਕਰਦੇ ਹਾਂ, ਇਹ ਤਾਂ ਨੋਰਮਲੀ ਹੋ ਗਿਆ ਜੇ ਬੰਦੇ ਨੂੰ ਕੁਛ ਨਹੀਂ ਹੁੰਦਾ, ਕਿਉਂਕਿ ਇਹਦੇ ਵਿੱਚ ਜ਼ਿਆਦਾ ਆਪਾਂ ਨੂੰ ਬੀਮੇ ਦੀ ਜ਼ਰੂਰਤ ਵੀ ਨਹੀਂ ਪਈ। ਪਰ ਅਸਲ ਦੇ ਵਿੱਚ ਬੀਮਾ ਕੰਮ ਕਿਵੇਂ ਕਰਦਾ, ਆਓ ਹੁਣ ਸਮਝਦੇ ਹਾਂ। ਹੁਣ ਆਪਾਂ ਗੱਲ ਕਰਦੇ ਹਾਂ, ਇਸ ਬੰਦੇ ਨੇ 2024 ਦੇ ਵਿੱਚ ਬੀਮਾ ਕਰਵਾਇਆ ਸੀ, ਠੀਕ ਹੈ, 34 ਦੇ ਵਿੱਚ ਉਹ ਪੂਰਾ ਹੋਣਾ ਸੀ। ਇਹ ਬੰਦਾ ਜਿਹੜਾ ਵੀ 24 ਸਾਲ ਦੇ ਵਿੱਚ ਜਿਹੜਾ ਬੀਮਾ ਲੈ ਰਿਹਾ ਹੈ, ਠੀਕ ਹੈ, 2024 ਦੇ ਵਿੱਚ ਇਹਨੇ 2034 ਤੱਕ ਕਿਸ਼ਤਾਂ ਭਰਨੀਆਂ ਨੇ ਅਤੇ ਉਹੀ ਜਿਹੜਾ ਵਿਆਜ ਸਮੇਤ ਪਲੱਸ ਹੋ ਕੇ ਪੈਸਾ ਮਿਲਣਾ ਹੈ, ਜਿਹੜਾ ਆਪਾਂ ਹੁਣ ਪਹਿਲਾਂ ਥੋੜ੍ਹੀ ਜਿਹੀ ਗੱਲ ਕੀਤੀ ਹੈ। ਪਰ ਹੁਣ ਆਪਾਂ ਗੱਲ ਕਰਦੇ ਹਾਂ, ਜੇ ਉਹ ਬੰਦਾ ਜਿਹੜਾ ਕਿ ਜਿਸ ਨੇ ਬੀਮਾ ਲਿਆ ਹੈ, ਉਹ ਯਾਨੀ ਕਿ 2028, ਠੀਕ ਹੈ, ਜਾਂ ਫਿਰ 30 ਦੇ ਵਿੱਚ ਐਕਸਪਾਇਰ ਹੋ ਜਾਂਦਾ ਹੈ, ਠੀਕ ਹੈ, ਬੰਦਾ ਨਹੀਂ ਰਹਿੰਦਾ, ਤਾਂ ਉਸ ਵਕਤ ਜਿਹੜਾ ਬੀਮਾ ਹੈ ਉਹ ਸਭ ਤੋਂ ਜ਼ਿਆਦਾ ਕੰਮ ਆਉਂਦਾ ਹੈ। ਹੁਣ ਕਿਵੇਂ ਆਉਂਦਾ ਉਹ ਤੁਹਾਨੂੰ ਦੱਸਣ ਜਾ ਰਿਹਾ, ਠੀਕ ਹੈ। ਜਿਵੇਂ ਕਿ ਹੁਣ ਉਹ 2024 ਤੋਂ ਸ਼ੁਰੂ ਕੀਤਾ ਉਸਨੇ, 30 ਸਾਲ, 34 ਸਾਲ ਦੀ ਜਿਹੜਾ 2034 ਹੈ ਉਸ ਤੱਕ ਭਰਨਾ ਸੀ, ਠੀਕ ਹੈ, 28 ਸਾਲ ਦੇ ਵਿੱਚ ਉਹਦੀ ਮੌਤ ਹੋ ਗਈ। ਹੁਣ ਕਿਸ਼ਤਾਂ ਇੰਨੀਆਂ ਗਈਆਂ ਸੀ 2028 ਤੱਕ, 24 ਸਾਲ, ਯਾਨੀ ਕਿ 4 ਸਾਲ ਉਹਨੇ ਕਿਸ਼ਤਾਂ ਭਰੀਆਂ ਸੀ, ਠੀਕ ਹੈ। ਉਹਨੇ ਸੋਚਿਆ ਸੀ ਕਿ 10 ਸਾਲ ਤੱਕ ਮੇਰੀ ਕੁੜੀ ਹੈ ਜਿਹੜੀ ਉਹ ਜਵਾਨ ਹੋ ਜਾਏਗੀ, ਮੈਂ ਉਸਦਾ ਵਿਆਹ ਕਰ ਦੂੰਗਾ, ਠੀਕ ਹੈ। ਇਹੀ ਸੋਚ ਕੇ ਆਮ ਬੰਦਾ ਕੋਈ ਵੀ ਹੈ ਉਹ ਬੀਮਾ ਕਰਾਉਂਦਾ, ਬਚਤ ਦੀਆਂ ਸਕੀਮਾਂ ਕਰਾਉਂਦਾ, ਤਾਂ ਜੋ ਉਹਦਾ ਅੰਦਾਜ਼ਾ ਲਾਉਂਦਾ ਪਹਿਲਾਂ ਕਿ ਮੈਨੂੰ 5 ਸਾਲ ਬਾਅਦ ਪੈਸਾ ਚਾਹੀਦਾ ਹੈ ਕਿ 4 ਸਾਲ ਬਾਅਦ ਪੈਸਾ ਚਾਹੀਦਾ। ਇਸ ਤਰੀਕੇ ਦੇ ਨਾਲ ਉਹ ਆਪਣੀ ਕੈਲਕੂਲੇਸ਼ਨ ਦੇ ਹਿਸਾਬ ਦੇ ਨਾਲ ਸਕੀਮ ਲੈਂਦਾ ਹੈ। ਤਾਂ ਹੁਣ ਇਸਨੇ ਅੰਦਾਜ਼ਾ ਲਾਇਆ ਸੀ ਕਿ 8 ਸਾਲ ਦੀ ਮੇਰੀ ਕੁੜੀ ਹੈ ਅਤੇ 10 ਸਾਲ ਦਾ ਮੈਂ ਬੀਮਾ ਕਰਾ ਲੈਂਦਾ, ਠੀਕ ਹੈ, ਮੇਰਾ ਪੈਸਾ ਇਕੱਠਾ ਹੋ ਜਾਏਗਾ ਉਰੇ ਅਤੇ ਮੈਂ 18 ਸਾਲ ਦੀ ਕੁੜੀ ਜਦੋਂ ਹੋ ਗਈ ਉਦੋਂ ਮੈਂ ਉਸ ਦਾ ਵਿਆਹ ਕਰ ਦੂੰਗਾ ਆਰਾਮ ਨਾਲ, ਠੀਕ ਹੈ, ਮੈਨੂੰ ਕਿਸੇ ਤੋਂ ਮੰਗਣੇ ਨਹੀਂ ਪੈਣੇ, ਕਿਸੇ ਅੱਗੇ ਹੱਥ ਨਹੀਂ ਅੱਡਣੇ ਪੈਣੇ, ਠੀਕ ਹੈ। ਹੁਣ ਕੀ ਹੁੰਦਾ ਹੈ, ਇਹ ਕਿਸੇ ਨੂੰ ਨਹੀਂ ਪਤਾ ਕਿਸੇ ਨੂੰ ਕਦੋਂ ਵੀ ਕੁਛ ਹੋ ਸਕਦਾ ਹੈ, ਠੀਕ ਹੈ। ਉਸ ਨੂੰ ਨਹੀਂ ਪਤਾ ਸੀ ਉਹਦੀ ਮੌਤ ਹੋ ਜਾਏਗੀ, ਪਰ ਉਸਨੇ ਬੀਮਾ ਲਿਆ ਹੋਇਆ ਸੀ। ਪਰ ਜਦੋਂ 2028 ਦੇ ਵਿੱਚ ਉਸਨੂੰ ਬੀਮਾ ਜਿਹੜਾ ਚੱਲ ਰਿਹਾ ਸੀ ਉਹਦਾ, ਉਸ ਬੰਦੇ ਦਾ ਜਿਹੜਾ ਉਹਦੀ ਮੌਤ ਹੋ ਜਾਂਦੀ ਹੈ, ਤਾਂ ਹੁਣ ਕੀ ਹੁੰਦਾ ਹੈ, ਕੰਪਨੀ ਹੈ ਜਿਹੜੀ, ਕੰਪਨੀ ਇਹਦੇ ਘਰਦਿਆਂ ਦੇ ਨਾਲ ਸੰਪਰਕ ਕਰਦੀ ਹੈ ਜਾਂ ਫਿਰ ਘਰ ਦੇ ਵੀ ਜਿਸ ਏਜੰਟ ਨੇ ਕੀਤਾ ਸੀ ਉਸ ਦੇ ਨਾਲ ਸੰਪਰਕ ਕਰਦੇ ਆ, ਜਾਂ ਫਿਰ ਡਾਇਰੈਕਟ ਵੀ ਜਾ ਸਕਦੇ ਨੇ ਆਫਿਸ ਦੇ ਵਿੱਚ। ਉਹ ਦੱਸਦੇ ਨੇ ਕੰਪਨੀ ਨੂੰ ਕਿ ਸਾਡਾ ਬੰਦਾ ਹੈ ਜਿਹੜਾ ਉਹ 4 ਸਾਲ ਹੀ ਕਿਸ਼ਤਾਂ ਭਰ ਸਕਿਆ ਸੀ, ਠੀਕ ਹੈ, ਅਤੇ ਉਸ ਤੋਂ ਬਾਅਦ ਉਸਦੀ ਮੌਤ ਹੋ ਗਈ ਹੈ। ਅਤੇ ਕੰਪਨੀ ਕੀ ਕਹਿੰਦੀ ਹੈ ਕਿ ਜਿਹੜਾ ਅਸੀਂ ਤੁਹਾਨੂੰ ਡਾਕੂਮੈਂਟ ਦਿੱਤੇ ਸੀ ਜਦੋਂ ਜਿਹੜਾ ਬੀਮਾ ਸ਼ੁਰੂ ਕੀਤਾ ਸੀ 10 ਸਾਲਾਂ ਦਾ, ਉਸ ਟਾਈਮ ਉਹ ਡਾਕੂਮੈਂਟ ਲਿਆ ਕੇ ਦਿਓ, ਅਤੇ ਨਾਲੇ ਜਿਹੜਾ ਬੰਦਾ ਐਕਸਪਾਇਰ ਹੋਇਆ ਉਸਦਾ ਜਿਹੜਾ ਡੈਥ ਸਰਟੀਫਿਕੇਟ ਹੈ, ਡੈਥ ਸਰਟੀਫਿਕੇਟ ਵੀ ਸਾਨੂੰ ਲਿਆ ਕੇ ਦਿਓ, ਠੀਕ ਹੈ। ਜਦੋਂ ਇਹਦਾ ਨੋਮਨੀ ਜਿਹੜੇ ਵੀ ਉਹਨੇ ਸ਼ਾਇਦ ਘਰ ਵਾਲੀ ਰੱਖੀ ਹੋਵੇ, ਚਾਹੇ ਆਪਣਾ ਮੁੰਡਾ ਰੱਖਿਆ ਹੋਵੇ, ਚਾਹੇ ਕੁੜੀ ਰੱਖੀ, ਚਾਹੇ ਮਾਂ ਪਿਓ ਰੱਖੇ ਹੋਣ, ਜਿਹੜਾ ਜਿਸ ਨੇ ਬੀਮਾ ਕਰਵਾਇਆ ਸੀ ਉਸਦਾ ਜਿਹੜਾ ਨੋਮਨੀ ਹੁੰਦਾ, ਜਿਸਦਾ ਨਾਮ ਹੁੰਦਾ ਪੋਲਿਸੀ ਦੇ ਵਿੱਚ ਵਾਰਿਸ ਦੇ ਤੌਰ 'ਤੇ, ਉਹ ਉਸਨੂੰ ਆਪਣਾ ਡਾਕੂਮੈਂਟ ਸਾਰੇ ਮੁਹੱਈਆ ਕਰਵਾ ਦਿੰਦੇ। ਹੁਣ ਸਰਕਾਰ ਕੀ ਕੰਪਨੀ ਕੀ ਕਰਦੀ ਹੈ, LIC, ਜਿਹੜਾ 4 ਸਾਲ ਉਸਨੇ ਭਰਿਆ ਹੈ, ਠੀਕ ਹੈ, ਉਹ ਪਲੱਸ ਉਹਦਾ ਵਿਆਜ, ਠੀਕ ਹੈ, ਅਤੇ ਪਲੱਸ ਇਹਨੇ ਕਿੰਨੇ ਲੱਖ ਦਾ ਬੀਮਾ ਕਰਾਇਆ ਸੀ, 1 ਲੱਖ ਦਾ, ਠੀਕ ਹੈ। ਆਪਾਂ ਪਹਿਲਾਂ ਗੱਲ ਕੀਤੀ ਸੀ ਵੀ 1 ਲੱਖ ਦਾ ਇਹ ਬੀਮਾ ਕਰਾਉਂਦਾ ਹੈ, ਤਾਂ 1 ਲੱਖ ਰੁਪਈਆ, ਠੀਕ ਹੈ, ਉਸਨੂੰ ਟੋਟਲ ਹੋ ਕੇ ਉਹਦਾ ਜਿੰਨਾ ਭਰਿਆ, ਉਹਦਾ ਵਿਆਜ ਅਤੇ ਉਹਦਾ ਜਿਹੜਾ ਬੀਮਾ ਕਰਾਇਆ ਸੀ ਉਹ ਉਸਨੂੰ ਮਿਲ ਜਾਂਦਾ ਹੈ, ਠੀਕ ਹੈ। ਇਸ ਤਰੀਕੇ ਦੇ ਨਾਲ ਜਿਹੜਾ ਬੀਮਾ ਕਰਵਾਉਂਦਾ ਹੈ ਉਸਨੂੰ ਇਹ ਫਾਇਦਾ ਹੁੰਦਾ ਹੈ ਕਿ ਉਸਦੇ ਨੋਮਨੀ ਨੂੰ ਹੈ ਜਿਹੜਾ ਉਹ ਪੈਸਾ ਮਿਲ ਜਾਂਦਾ ਹੈ, ਠੀਕ ਹੈ। ਜੇ ਮੈਂ ਨਾ ਰਵਾਂ, ਇਹ ਸੋਚ ਕੇ ਉਹ ਬੀਮਾ ਕਰਾਉਂਦਾ ਕਿ ਅੱਜ ਤਾਂ ਮੈਂ ਹਾਂ, ਠੀਕ ਹੈ, ਮੈਂ ਘਰ ਦਾ ਗੁਜ਼ਾਰਾ ਕਰ ਰਿਹਾ, ਬਿਜਲੀ ਦਾ ਬਿੱਲ ਭਰ ਰਿਹਾ, ਪਾਣੀ ਦਾ ਬਿੱਲ ਭਰ ਰਿਹਾ, ਬੱਚਿਆਂ ਦੀ ਪੜ੍ਹਾਈ ਹੋ ਗਈ, ਠੀਕ ਹੈ, ਹੋਰ ਬਥੇਰੇ ਖਰਚੇ ਹੁੰਦੇ ਨੇ, ਵਿਆਹ ਸ਼ਾਦੀ ਹੋ ਗਈ, ਰਿਸ਼ਤੇਦਾਰਾਂ 'ਚ ਆਉਣਾ ਜਾਣਾ ਹੁੰਦਾ ਹੈ, ਹਰੇਕ ਤਰ੍ਹਾਂ ਦੇ ਉਹ ਖਰਚੇ ਕਰਦੇ ਨੇ। ਪਰ ਉਹ ਸੋਚਦਾ ਹੈ ਕਿ ਜੇ ਮੈਨੂੰ ਉਨੀ ਇੱਕੀ ਹੋ ਗਈ ਤਾਂ ਮੇਰੇ ਘਰਦਿਆਂ ਦਾ ਵਾਲੀ ਵਾਰਸ ਕੌਣ ਹੋਏਗਾ। ਇਸ ਕਰਕੇ ਕੋਈ ਵੀ ਬੰਦਾ ਇਹ ਸੋਚ ਕੇ ਆਪਣਾ ਬੀਮਾ ਕਰਵਾ ਸਕਦਾ ਹੈ, ਕਿਉਂਕਿ ਮੌਤ ਹੋਣੀ ਆਪਣੇ ਹੱਥ ਦੇ ਵਿੱਚ ਨਹੀਂ ਹੈ, ਠੀਕ ਹੈ, ਉਹ ਰੱਬ ਦੇ ਹੱਥ ਹੈ। ਰੱਬ ਨੇ ਜਿੰਨੀ ਲਿਖੀ ਹੈ ਆਪਾਂ ਉਨੀ ਹੀ ਇੱਥੇ ਜੀ ਕੇ ਜਾਣੀ ਹੈ। ਤਾਂ ਆਪਾਂ ਕੀ ਕਰ ਸਕਦੇ ਹਾਂ, ਆਪਾਂ ਸਿਰਫ ਸੋਚ ਸਕਦੇ ਹਾਂ ਕੁਛ ਵੀ ਇਹ ਨਾ ਹੋ ਜੇ ਕਿਤੇ, ਜੇ ਹੋ ਗਿਆ ਤਾਂ ਫਿਰ ਕੀ ਹੋਏਗਾ, ਜੇ ਨਹੀਂ ਹੋਇਆ ਤਾਂ ਕੀ ਹੋਏਗਾ। ਜੇ ਇਸ ਕਰਕੇ ਉਸ ਬੰਦੇ ਨੇ 24 ਸਾਲ ਦੀ 2024 ਦੇ ਵਿੱਚ ਬੀਮਾ ਕਰਵਾਇਆ ਵੀ 10 ਸਾਲਾਂ ਤੱਕ ਮੇਰੀ 18 ਸਾਲ ਦੀ ਕੁੜੀ ਹੋ ਜਾਏਗੀ, ਠੀਕ ਹੈ, 34 ਤੱਕ। ਅਤੇ ਉਸਨੇ ਸੋਚਿਆ ਸੀ, ਪਰ ਉਹ ਬੰਦਾ ਉਸਦੀ ਡੈਥ ਹੋ ਗਈ। ਪਰ ਹੁਣ ਕੀ ਹੈ, ਜਿਹੜਾ LIC ਬੀਮਾ ਕਰਾਇਆ ਸੀ, ਇਸ ਤਰੀਕੇ ਦੇ ਨਾਲ ਜਿਹੜਾ ਲਾਭ ਹੁਣ LIC ਦੇਵੇਗੀ, ਤਾਂ ਇਸ ਨੂੰ ਹੀ ਬੀਮਾ ਕਹਿੰਦੇ ਨੇ ਕਿ ਮੇਰੇ ਤੋਂ ਬਾਅਦ ਜੇ ਮੈਨੂੰ ਕੁਛ ਹੋ ਗਿਆ, ਮੇਰੇ ਘਰਦਿਆਂ ਨੂੰ ਜਿਹੜਾ ਕੀ ਹੈ ਤੁਸੀਂ ਇੰਨੇ ਲੱਖ ਜਿਹੜੇ ਪੈਸੇ ਦੇਣੇ ਨੇ। ਤਾਂ ਇਸ ਤਰੀਕੇ ਨਾਲ ਕੰਪਨੀ ਆਪਾਂ ਕੰਪਨੀ ਦੇ ਵਿੱਚ ਉਹ ਜਿਹੜਾ ਐਗਜੈਂਪਲ ਲਿਆ 1 ਲੱਖ, ਉਹ 10 ਲੱਖ ਵੀ ਹੋ ਸਕਦਾ, ਪਰ 10 ਲੱਖ ਦੀ ਕਿਸ਼ਤ ਜ਼ਿਆਦਾ ਆਏਗੀ, ਠੀਕ ਹੈ। ਉਮੀਦ ਕਰਦਾ ਤੁਸੀਂ ਸਮਝ ਗਏ ਹੋਵੋਗੇ। ਅਤੇ ਇੱਕ ਹੋਰ ਗੱਲ ਜਿਹੜੀ ਮੈਂ ਤੁਹਾਨੂੰ ਦੱਸਣਾ ਭੁੱਲ ਗਿਆ, ਜਿਵੇਂ ਕਿ ਕੋਈ ਬੰਦਾ ਹੈ, ਜਿਵੇਂ ਹੁਣ ਉਹੀ ਉਸੇ ਬੰਦੇ ਦੀ ਆਪਾਂ ਗੱਲ ਕਰਦੇ ਹਾਂ, 2024 ਦੇ ਵਿੱਚ ਗੱਲ ਕਰਦੇ ਹਾਂ ਆਪਾਂ, ਉਸਨੇ ਬੀਮਾ ਕਰਵਾਇਆ, 10 ਸਾਲ ਦਾ ਬੀਮਾ ਲਿਆ, ਠੀਕ ਹੈ।
ਅਤੇ ਉਹਨੇ 2034 ਤੱਕ ਕਿਸ਼ਤਾਂ ਭਰਨੀਆਂ ਨੇ। ਉਸਦਾ ਹੱਥ ਸਹੀ, ਅੱਜ ਕੱਲ੍ਹ ਕੰਮ ਉਸਦਾ ਚੱਲ ਰਿਹਾ, ਕਿਸ਼ਤਾਂ ਭਰ ਰਿਹਾ, ਪਰ 2-4 ਸਾਲ ਉਹਨੇ ਕਿਸ਼ਤਾਂ ਭਰੀਆਂ, ਵਧੀਆ ਭਰਦਾ ਰਿਹਾ, ਠੀਕ ਹੈ। ਪਰ ਕੀ ਹੋਇਆ ਕਿ 2027 ਜਾਂ ਫਿਰ 28 ਦੇ ਵਿੱਚ, ਠੀਕ ਹੈ, ਉਹ ਬੰਦੇ ਦੀ ਹਾਲਤ ਖਰਾਬ ਹੋ ਗਈ, ਉਹਦਾ ਕੰਮਕਾਰ ਠੱਪ ਹੋ ਗਿਆ। ਤਾਂ ਇਸ ਤਰੀਕੇ ਦੇ ਵਿੱਚ ਜਿਹੜਾ ਉਹ ਬੰਦਾ ਹੈ ਜਿਹੜਾ ਕਿਸ਼ਤਾਂ ਨਹੀਂ ਭਰ ਸਕਿਆ, ਉਹਦਾ ਪੈਸੇ ਦਾ ਕੀ ਬਣੇਗਾ? ਠੀਕ ਹੈ, ਕਈਆਂ ਦੇ ਦਿਮਾਗ ਦੇ ਵਿੱਚ ਗੱਲ ਹੁੰਦੀ ਹੈ ਕਿ ਪੈਸਾ ਮਰ ਜਾਏਗਾ, ਪਰ ਆਪਾਂ ਉਰੇ ਦੱਸਣਾ ਚਾਹਾਂਗੇ, ਜੇ ਉਸ ਬੰਦੇ ਨੇ, ਠੀਕ ਹੈ, ਜਿਸਨੇ 2024 ਦੇ ਵਿੱਚ ਬੀਮਾ ਕਰਵਾਇਆ ਹੈ, ਠੀਕ ਹੈ, ਉਸਨੇ ਪਹਿਲਾਂ 3 ਸਾਲ ਹੁੰਦਾ ਸੀ ਅਤੇ ਹੁਣ LIC ਨੇ 2 ਸਾਲ ਕਰਤਾ। ਕੀ ਕਰਤਾ ਕਿ ਜਿਸ ਬੰਦੇ ਨੇ ਬੀਮਾ ਕਰਾਇਆ ਉਸਨੂੰ 2 ਸਾਲ ਘੱਟੋ ਘੱਟ ਕਿਸ਼ਤਾਂ ਭਰੀਆਂ ਹੋਣੀਆਂ ਚਾਹੀਦੀਆਂ ਨੇ, ਯਾਨੀ ਕਿ ਬੀਮੇ ਤੋਂ ਬਾਅਦ 2 ਸਾਲ ਹੋ ਚੁੱਕੇ ਹੋਣੇ ਚਾਹੀਦੇ ਨੇ ਕਿਸ਼ਤਾਂ ਭਰਦੇ ਹੋਏ, ਠੀਕ ਹੈ। ਜੇ ਉਸਨੇ 2 ਸਾਲ ਹੋ ਗਏ, ਚਾਹੇ 4 ਸਾਲ ਹੋ ਗਏ, ਘੱਟੋ ਘੱਟ 2 ਸਾਲ ਹੋਣੇ ਚਾਹੀਦੇ ਨੇ, ਚਾਹੇ 8 ਸਾਲ ਹੋ ਗਏ, ਠੀਕ ਹੈ, ਉਸਨੇ ਬੀਮਾ ਭਰਨਾ ਛੱਡਤਾ, ਠੀਕ ਹੈ, ਕਿਸ਼ਤਾਂ ਭਰਨੀਆਂ ਛੱਡਤੀਆਂ, ਤਾਂ ਇਸ ਬੰਦੇ ਨੂੰ ਜਿਹੜਾ ਜਿੰਨਾ ਵੀ ਹੈ, ਚਾਹੇ 4 ਸਾਲ ਭਰਿਆ ਮੰਨ ਲਓ, ਠੀਕ ਹੈ, ਅਤੇ ਇਸ ਨੂੰ 4 ਸਾਲ ਪਲੱਸ ਉਸਦਾ ਵਿਆਜ, ਠੀਕ ਹੈ, ਉਹ ਮਿਲੇਗਾ। ਪਰ ਇਸ ਦੇ ਵਿੱਚ ਕੀ ਕਰਦੀ ਹੈ ਕੰਪਨੀ, ਪਹਿਲੇ ਸਾਲ ਦੇ ਵਿੱਚੋਂ 30% ਜਿਹੜਾ 30% ਕੱਟਦੀ ਹੈ, ਜਿਹੜੀ ਪਹਿਲੇ ਸਾਲ ਦੀ ਕਿਸ਼ਤ ਹੁੰਦੀ ਹੈ ਉਸ ਦੇ ਵਿੱਚੋਂ 30% ਕੱਟਦੀ ਹੈ, ਕਿਉਂਕਿ ਦੋਸਤੋ ਖਰਚਾ ਹੁੰਦਾ ਕੰਪਨੀ ਦਾ, ਇਸ ਕਰਕੇ ਜਿਹੜਾ ਬਾਕੀ ਹੁੰਦਾ ਕੰਪਨੀ ਉਹ ਬਾਕੀ ਹੈ ਉਸ ਨੂੰ ਲੌਟਾ ਦਿੰਦੀ ਹੈ, ਉਹਦੇ ਘਰਦਿਆਂ ਨੂੰ ਲੌਟਾ ਦਿੰਦੀ ਹੈ ਜਾਂ ਫਿਰ ਉਸ ਬੰਦੇ ਨੂੰ ਹੀ ਲੌਟਾ ਦਿੰਦੀ ਹੈ। ਇਸ ਤਰੀਕੇ ਨਾਲ ਬੀਮਾ ਕੰਮ ਕਰਦਾ ਹੈ। ਅਤੇ ਇਸ ਤਰੀਕੇ ਨਾਲ ਹੀ ਇੱਕ ਤਾਂ ਸਰੈਂਡਰ ਹੋ ਗਿਆ ਜਿਹੜਾ ਕਿ ਪੂਰਾ ਹੋ ਗਿਆ ਪੈਸਾ, ਠੀਕ ਹੈ, ਉਸ ਟਾਈਮ ਪੈਸਾ ਮਿਲਦਾ ਹੈ। ਫਿਰ ਦੂਸਰੇ ਰੂਪ 'ਚ ਮਿਲਦਾ ਹੈ ਜਦੋਂ ਕਿਸੇ ਬੰਦੇ ਨੂੰ ਨਿੱਕੀ ਹੋ ਜਾਂਦੀ ਹੈ, ਉਸ ਟਾਈਮ ਪੈਸਾ ਮਿਲਦਾ ਹੈ। ਅਤੇ ਤੀਸਰਾ ਉਦੋਂ ਮਿਲਦਾ ਜੇ ਬੰਦਾ ਕੋਈ ਵੀ ਹੈ ਵਿੱਚ ਵਿਚਾਲੇ ਉਹ ਕਿਸ਼ਤਾਂ ਭਰਨੀਆਂ ਛੱਡ ਗਿਆ, ਠੀਕ ਹੈ। ਇਸ ਤਰੀਕੇ ਦੇ ਨਾਲ ਪੈਸਾ LIC ਦਿੰਦੀ ਹੈ, ਚਾਹੇ ਕੋਈ ਵੀ ਕੰਪਨੀ ਹੋਵੇ, ਉਹ ਇਸ ਤਰੀਕੇ ਨਾਲ ਹੀ ਕੰਮ ਕਰਦੀ ਹੈ। ਪਰ ਜਿਹੜੀਆਂ ਸਕੀਮਾਂ ਨੇ ਉਹ ਕੰਪਨੀ ਦੇ ਹਿਸਾਬ ਦੇ ਨਾਲ ਅਲੱਗ-ਅਲੱਗ ਹੁੰਦੀਆਂ ਨੇ, ਕਿਸੇ ਕੰਪਨੀ ਦੀ ਕੋਈ ਸਕੀਮ ਹੁੰਦੀ ਹੈ, ਕਿਸੇ ਕੰਪਨੀ ਦੀ ਕੋਈ ਸਕੀਮ ਹੁੰਦੀ ਹੈ। ਜੇ ਤੁਸੀਂ ਸਕੀਮ ਜਾਣਨਾ ਚਾਹੁੰਦੇ ਹੋ ਕੋਈ LIC, ਠੀਕ ਹੈ, ਜਾਂ ਫਿਰ ਕੋਈ ਹੋਰ ਬੀਮੇ ਦੀ, ਜਿਵੇਂ ਪੋਸਟ ਆਫਿਸ ਦੀ ਆਪਾਂ ਆਉਣ ਵਾਲੇ ਟਾਈਮ ਦੇ ਵਿੱਚ ਲੈ ਕੇ ਆਵਾਂਗੇ, ਪੋਸਟ ਆਫਿਸ ਦੇ ਵਿੱਚ ਕੀ ਫਾਇਦਾ ਹੁੰਦਾ ਹੈ, ਤੁਸੀਂ ਕਮੈਂਟ ਕਰਨਾ ਤੁਸੀਂ ਕੀ ਪੁੱਛਣਾ ਚਾਹੁੰਦੇ ਹੋ, ਅਸੀਂ ਉਹੀ ਤੁਹਾਨੂੰ ਵੀਡੀਓ ਬਣਾ ਕੇ ਤੁਹਾਡੀ ਸਾਰੀ ਜਾਣਕਾਰੀ ਤੁਹਾਨੂੰ ਦੇਣ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ ਜੀ।